30 31 ਸਾਲ ਤੇ ਪਹਿਲਾਂ ਹੀ ਜਸਟਿਸ ਨਹੀਂ ਮਿਲਿਆ, ਡਿਲੇ ਹੀ ਡਿਲੇ ਹੋਈ ਗਿਆ। ਫਿਰ ਜਦੋਂ ਇੱਕ ਵਾਰੀ ਮਸਲਾ ਉੱਠਿਆ ਤੇ ਫਿਰ ਕਹਿੰਦੇ ਕਿ ਪੰਜਾਬ ਸਰਕਾਰ ਕੋਈ ਧਿਆਨ ਹੀ ਨਹੀਂ ਦੇ ਰਹੀ, ਸੁਹਿਰਦ ਹੀ ਨਹੀਂ ਜਾਪਦੀ। ਉਹ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਮਸਲਾ ਹੈ ਕਿ ਇਹ ਕਾਰਜਕਾਰੀ jathedar akal takht sahib ਦੇ ਜਿਨ੍ਹਾਂ ਦੇ ਨਾਲ ਤਸ਼ੱਦਦ ਹੋਇਆ, ਜਗਰਾਉਂ ਥਾਣੇ ਫਿਰ ਪਰਿਵਾਰ ਪਹੁੰਚਦਾ ਹੈ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਪੁੱਤਰ ਨੇ ਇਹ ਕਿਹਾ ਕਿ ਪੁਲਿਸ ਨੇ ਗੁੰਮਰਾਹ ਵੀ ਬਹੁਤ ਕੀਤਾ। ਹਾਈ ਕੋਰਟ ਤੱਕ ਪਹੁੰਚ ਕੀਤੀ ਗਈ ਸੀ ਕਿ ਪੁਲਿਸ ਗੁੰਮਰਾਹ ਕਰਦੀ ਰਹੀ ਹੈ ਉਸ ਕੇਸ ਦੇ ਵਿੱਚ ਤੇ ਪਰਚਾ ਦਰਜ ਹੋਣਾ ਚਾਹੀਦਾ ਦੋਸ਼ੀ ਪੁਲਿਸ ਅਫਸਰਾਂ ਖਿਲਾਫ। ਪਰ ਹਾਲੇ ਤੱਕ ਜਗਰਾਉਂ ਥਾਣੇ ਦੇ ਨਾ ਤਾਂ ਥਾਣੇ ਤੋਂ ਕੋਈ ਖਬਰ ਆਈ ਹੈ ਤੇ ਨਾ ਹੀ ਕੋਈ ਕਿਸੇ ਨੂੰ ਪੁੱਛਗਿੱਛ ਦੇ ਲਈ ਸੱਦਿਆ ਗਿਆ, ਨਾ ਬਿਆਨ ਦਰਜ ਦੁਬਾਰਾ ਕਰਵਾਉਣ ਲਈ ਸੱਦਿਆ ਗਿਆ। ਤਾਂ ਇੱਕ ਵਾਰੀ ਫੇਰ ਇਹ ਮਸਲਾ ਉੱਠਦਾ ਦਿਖਾਈ ਦੇ ਰਿਹਾ।
ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਭਾਈ ਗੁਰਦੇਵ ਸਿੰਘ ਕਾਉਂਕੇ ਸਾਹਿਬ ਦਾ ਜਿਹੜਾ ਮਸਲਾ ਆ, ਇਹ ਉਦੋਂ ਮਸਲਾ ਉਜਾਗਰ ਆ ਜਦੋਂ shiromani akali dal ਫੇਰ ਥੋੜਾ ਜਿਹਾ ਉੱਠ ਰਿਹਾ ਸੀ। ਲੇਕਿਨ ਉਹ ਮਸਲਾ ਆ ਫਿਰ shiromani akali dal ਤੇ ਲੋਕਾਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਕਿ ਤੁਹਾਡੀ ਸਰਕਾਰ ਰਹੀ ਆ, ਤੁਸੀਂ ਇਸ ਤੇ ਕੰਮ ਕਿਉਂ ਨਹੀਂ ਕੀਤਾ ਹੈਗਾ। ਫਿਰ ਅਕਾਲੀ ਦਲ ਖੜਾ ਮਸਲਾ ਉਠਾਉਂਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਫਦ ਇਹਦੇ 'ਚ ਆਪਣੀ ਦਖਲਅੰਦਾਜ਼ੀ ਦਿੰਦੇ ਨੇ, ਅਕਾਲ ਤਖਤ ਸਾਹਿਬ ਦੇ ਜਥੇ ਦਾ ਹੁਕਮ ਆ ਜਾਂਦਾ ਹੈਗਾ। ਪਰ ਸਵਾਲ ਹੈ ਕਿ ਹੁਣ ਉਦੋਂ ਇਹ ਮਸਲਾ ਮੁੜ ਤੋਂ ਉਠਾਇਆ ਜਾ ਰਿਹਾ ਜਦੋਂ ਸੂਬੇ ਦੇ ਵਿੱਚ ਚੋਣ ਜਾਬਤਾ ਲਾਗੂ ਹੋ ਚੁੱਕਾ, ਇਹ ਪਹਿਲਾਂ ਕਿਉਂ ਨਹੀਂ ਉਠਾਇਆ ਗਿਆ? ਇਸ ਮਸਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਜਿਹੜਾ ਫਰਜ਼ ਉਹ ਪ੍ਰੋਪਰ ਜ਼ਿੰਮੇਵਾਰੀ ਨਹੀਂ ਨਿਭਾਈ ਹੈਗੀ। ਹੁਣ ਇਹ ਇਸ ਕਰਕੇ ਮਸਲਾ ਉਠਾਇਆ ਗਿਆ ਕਿ ਨਾ ਤੇ ਚੋਣ ਜਾਬਤੇ ਦੇ ਦੌਰਾਨ ਕੋਈ ਪਰਚਾ ਦਰਜ ਹੋਣਾ, ਨਾ ਇਨਵੈਸਟੀਗੇਸ਼ਨ ਹੋਣੀ, ਉਹ ਤਾਂ ਸਾਰਾ ਇਲੈਕਸ਼ਨ ਕਮਿਸ਼ਨ ਦੇਖ ਰਿਹਾ ਹੈਗਾ। ਇਸ ਮਸਲੇ ਦੇ ਵਿੱਚ ਸਰਕਾਰ ਨੂੰ ਘੇਰਨਾ ਐਡਾ ਸੌਖਾ ਨਹੀਂ ਹੈਗਾ। ਸਰਕਾਰ ਦੇ ਅੱਗੇ ਕਿ ਚੋਣ ਕਮਿਸ਼ਨ ਹਦਾਇਤਾਂ ਉਧਰੋਂ ਹੋਣਗੀਆਂ, ਪਰ ਕਿਉਂਕਿ ਇੱਕ ਪੁਰਾਣਾ ਬਹੁਤ ਜ਼ਿਆਦਾ ਮਸਲਾ, ਬਹੁਤ ਜ਼ਿਆਦਾ ਨਾਜ਼ੁਕ ਮਸਲਾ ਹੈਗਾ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਉਹਨਾਂ ਨੇ ਪ੍ਰੋਪਰ ਨਿਭਾਈ ਨਹੀਂ। ਔਰ ਅੱਜ ਵੀ ਅਗਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਭਾਈ ਕਾਉਂਕੇ ਨੂੰ ਜੇ ਅਗਰ ਇਨਸਾਫ ਦਿਵਾਉਣਾ ਚਾਹੁੰਦੇ ਸੀ, ਇੱਕ ਤੇ ਉਹਨਾਂ ਹੱਥੋਂ ਵੇਲਾ ਨਿਕਲ ਚੁੱਕਾ, ਮੰਨਿਆ ਕਿ ਕਿਸੇ ਵੇਲੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਦਾ ਹੁੰਦਾ, ਪਰ ਜੇ ਹੁਣ ਤੁਸੀਂ ਇਹਨੂੰ ਇੱਕ ਲਹਿਰ ਦੇ ਤਰ੍ਹਾਂ ਬਣਾਉਂਦੇ, ਇੱਕ ਮੂਵਮੈਂਟ ਖੜੀ ਕਰਦੇ ਹੈਗੇ, ਤੇ ਹੋ ਸਕਦਾ ਸੀ ਕਿ ਉਹਨਾਂ ਨੂੰ ਇਨਸਾਫ ਮਿਲ ਸਕਦਾ। ਪਰ ਕਿਉਂਕਿ shiromani akali dal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕੋ ਜਮਾਤ ਆ, ਇਹ ਆਪਣੀ ਸਿਆਸਤ ਕਰਦੀਆਂ ਹੈਗੀਆਂ ਨੇ। ਹੁਣ ਇਹ ਮਸਲਾ ਦੁਬਾਰਾ ਉੱਠਿਆ। ਹੁਣ ਇਹ ਜਿਹੜਾ ਮਸਲਾ ਦੁਬਾਰਾ ਉੱਠਿਆ ਕਿ ਪੀੜਤ ਪਰਿਵਾਰ ਦੀ ਸਟੇਟਮੈਂਟ ਕਿਉਂ ਨਹੀਂ ਲਈ। ਹੁਣ ਐਡਾ ਪੁਰਾਣਾ ਕੇਸ ਹੋ ਚੁੱਕਾ, ਇਸ ਮਸਲੇ ਦੇ ਵਿੱਚ ਇਨਵੈਸਟੀਗੇਸ਼ਨ ਪਹਿਲਾਂ ਹੀ ਹੋ ਚੁੱਕੀ ਆ। ਹੁਣ ਹਾਲਾਤ ਬਦਲ ਗਏ ਨੇ, ਗਵਾਹ ਜਿਹੜੇ ਨੇ ਕਈ ਇਹਦੇ ਚ ਮਰ ਗਏ ਹੋਣਗੇ, ਕਈ ਸਵਰਗ ਸਿਧਾਰ ਗਏ ਹੋਣਗੇ, ਕਈ ਮੁਕਰ ਵੀ ਗਏ ਹੋਣਗੇ। ਹੁਣ ਮੁੜ ਤੋਂ ਜਿਹੜੀ ਜਾਂਚ ਇਹ ਤੇ ਅਗਰ ਹਾਈ ਕੋਰਟ ਹੀ ਕਿਉਂਕਿ ਸਰਕਾਰਾਂ ਤੇ ਭਰੋਸਾ ਤੇ ਅਕਾਲੀ ਦਲ ਤੇ ਕਹੂਗਾ ਕਿ ਅਸੀਂ ਇਹ ਮੌਜੂਦਾ ਸਰਕਾਰ ਤੇ ਭਰੋਸਾ ਨਹੀਂ ਕਰਦੇ, ਪਰ ਅਕਾਲੀ ਦਲ ਤੇ ਵੀ ਜਦੋਂ ਲੋਕਾਂ ਨੂੰ ਭਰੋਸਾ ਕਰਨਾ ਚਾਹੀਦਾ ਸੀ, ਅਕਾਲੀ ਦਲ ਨੇ ਉਦੋਂ ਫਰਜ਼ ਨਹੀਂ ਨਿਭਾਇਆ। ਹੁਣ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਹੀ ਕਿਸੇ ਰਿਟਾਇਰਡ ਜੱਜ ਦੇ ਅਗਵਾਈ ਹੇਠ ਕੋਈ ਕਮਿਸ਼ਨ ਬਣਾ ਦੇ, ਕੋਈ ਜਾਂਚ ਕਮਿਸ਼ਨ ਬਣਾ ਲੇ, ਉਦੋਂ ਇਨਸਾਫ ਮਿਲਣ ਦੀ ਆਸ ਹੋ ਸਕਦੀ ਹੈ, ਨਹੀਂ ਤੇ ਨਹੀਂ ਹੋ ਸਕਦੀ। ਪਰ ਇਹ ਹੁਣ ਸਵਾਲ ਹੈ ਕਿ ਅਚਾਨਕ ਉਦੋਂ ਇਹ ਮੁੱਦਾ ਖੜਾ ਕੀਤਾ ਗਿਆ ਜਦੋਂ ਸਿਰ ਤੇ ਬਿਲਕੁਲ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, ਉਮੀਦਵਾਰ ਦਾ ਜਿਹੜਾ ਐਲਾਨ ਕੀਤਾ ਜਾ ਚੁੱਕਾ, ਪ੍ਰਚਾਰ ਜਿਹੜਾ ਪੂਰੀ ਤਰ੍ਹਾਂ ਭਖ ਚੁੱਕਾ।